ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸੰਤ ਮਸਕੀਨ ਸਿੰਘ ਜੀ ਦੀ ਇੱਕ ਹੋਰ ਕਥਾ ਸਰਵਣ ਕਰਨ ਜਾ ਰਹੇ ਹਾਂ, ਜਿਸ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਸਾਡੀ ਅਸਲੀ ਲੋੜ ਕਿਹੜੀ ਹੈ ਤੇ ਸਾਨੂੰ ਪਰਮਾਤਮਾ ਤੋਂ ਕਿਹੜੀ ਲੋੜ ਦੀ ਪੂਰਤੀ ਲਈ ਮੰਗ ਕਰਨੀ ਚਾਹੀਦੀ ਹੈ। ਦੁਨਿਆਵੀ ਲੋੜਾਂ ਤਾਂ ਸਾਡੀਆਂ ਬਾਜ਼ਾਰਾਂ ਵਿੱਚੋਂ ਪੂਰੀਆਂ ਹੋ ਜਾਂਦੀਆਂ ਹਨ, ਪਰ ਸਾਡੀ ਅਸਲੀ ਆਤਮਿਕ ਲੋੜ ਕੀ ਹੈ, ਉਹ ਆਓ ਇਸ ਸਾਖੀ ਰਾਹੀਂ ਸਰਵਣ ਕਰੀਏ ਤੇ ਕਿਸ ਤਰ੍ਹਾਂ ਪਰਮਾਤਮਾ ਤੋਂ ਅਸੀਂ ਮੰਗਣਾ ਹੈ ਤੇ ਕਿਸ ਤਰ੍ਹਾਂ ਅਸੀਂ ਆਪਣੀ ਆਤਮਾ ਦੀ ਲੋੜ ਨੂੰ ਪੂਰਾ ਕਰਨਾ ਹੈ। ਇਹ ਇਸ ਸਾਖੀ ਰਾਹੀਂ ਸੰਤ ਮਸਕੀਨ ਜੀ ਨੇ ਬੜੇ ਹੀ ਪਿਆਰ ਨਾਲ ਤੇ ਭਾਵੁਕ ਤਰੀਕੇ ਨਾਲ ਦੱਸਿਆ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਇਸ ਸਾਖੀ ਨੂੰ ਪਿਆਰ ਨਾਲ ਸਰਵਣ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੁਝ ਤਾਰਕਿਕ ਲੋਕਾਂ ਨੇ ਕਬੀਰ ਨੂੰ ਕਿਹਾ ਵੀ ਤੈਨੂੰ ਕਦੀ ਮਸਜਿਦ ਵਿੱਚ ਨਹੀਂ ਦੇਖਿਆ, ਤੂੰ ਨਮਾਜ਼ ਪੜ੍ਹਨ ਨਹੀਂ ਆਉਂਦਾ। ਆਪ ਨੂੰ ਸ਼ਾਇਦ ਪਤਾ ਹੋਵੇ, ਕਬੀਰ ਦੇ ਮਾਤਾ ਪਿਤਾ ਨੇ ਇਸਲਾਮ ਕਬੂਲ ਕਰ ਲਿਆ ਸੀ। ਕਬੀਰ ਨਾਮ ਵੀ ਇਸਲਾਮੀ ਹੈ, ਅਰਬੀ ਦਾ ਸ਼ਬਦ ਹੈ, ਤੁਹਾਨੂੰ ਪਤਾ ਹੈ। ਕਬੀਰ ਕੌਣ ਹੈ, ਇਹਦੀ ਜਾਣਕਾਰੀ ਸਾਨੂੰ ਰਵਿਦਾਸ ਦਿੰਦੇ ਨੇ, ਨਾਮਦੇਵ ਦਿੰਦੇ ਨੇ। ਜਿਤਨੇ ਭਗਤ ਬੈਠੇ ਨੇ ਨਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਇੱਕ ਦੂਜੇ ਦਾ ਜ਼ਿਕਰ ਕਰਦੇ ਨੇ। ਇਸ ਤੋਂ ਮੈਨੂੰ ਇਹ ਸਮਝ ਮਿਲੀ, ਇਹ ਸਾਰੇ ਸਮਕਾਲੀ ਹੋਏ ਨੇ, ਇੱਕੋ ਹੀ ਵਕਤ ਵਿੱਚ ਹੋਏ ਨੇ। ਨਾਮਦੇਵ ਕਬੀਰ ਦਾ ਜ਼ਿਕਰ ਕਰਦੇ ਨੇ, ਕਬੀਰ ਨਾਮਦੇਵ ਦਾ ਜ਼ਿਕਰ ਕਰਦਾ ਹੈ। ਰਵਿਦਾਸ ਕਬੀਰ ਦਾ ਜ਼ਿਕਰ ਕਰਦੇ ਨੇ, ਕਬੀਰ ਰਵਿਦਾਸ ਦਾ ਜ਼ਿਕਰ ਕਰਦਾ ਹੈ। ਨਾਮਦੇਵ ਤ੍ਰਿਲੋਚਨ ਦਾ ਜ਼ਿਕਰ ਕਰਦੇ ਨੇ, ਤ੍ਰਿਲੋਚਨ ਨਾਮਦੇਵ ਦਾ ਜ਼ਿਕਰ ਕਰਦਾ ਹੈ। ਇਹ ਸਾਰੇ ਇੱਕ ਦੂਜੇ ਦਾ ਨਾਂ ਲੈਂਦੇ ਨੇ ਆਪਣੀ ਬਾਣੀ 'ਚ। ਇਸ ਤੋਂ ਇਹ ਸਮਝ ਮਿਲੀ, ਕਰੀਬਨ ਕਰੀਬਨ ਇਹ ਸਾਰੇ ਸਮਕਾਲੀ ਨੇ, ਉਮਰ ਦਾ ਹੀ ਥੋੜਾ ਜਿਹਾ ਭੇਦ ਹੋਵੇਗਾ, 2-4 ਸਾਲ, 8-10 ਸਾਲ ਦਾ, ਪਰ ਹੋਏ ਸਾਰੇ ਇੱਕੋ ਹੀ ਸਮੇਂ ਨੇ। ਚਲੋ, ਇੱਕ ਪੁਖਤਾ ਸਬੂਤ ਮੈਂ ਤੁਹਾਡੇ ਸਾਹਮਣੇ ਰੱਖ ਦਿਆਂ। ਕਬੀਰ ਦਾ ਇੱਕ ਸ਼ਲੋਕ, ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤੇ ਨਰ ਦੋਜ਼ਖ ਜਾਏਂਗੇ ਸਤ ਭਾਖੇ ਰਵਿਦਾਸ। ਇਹ ਸ਼ਲੋਕ ਕਬੀਰ ਦਾ ਹੈ, ਕਬੀਰ ਦੇ ਸ਼ਲੋਕਾਂ ਦੇ ਚ ਹੈ। ਕਬੀਰ ਕਹਿ ਰਹੇ ਨੇ, ਰਵਿਦਾਸ ਬਿਲਕੁਲ ਠੀਕ ਕਹਿ ਰਿਹਾ ਹੈ, ਇਹਦੀ ਗੱਲ ਮੰਨ ਲਓ, ਤਸਦੀਕ ਕਰ ਰਹੇ ਨੇ। ਕਬੀਰ ਰਵਿਦਾਸ ਦੀ ਹਾਂ ਦੇ ਚ ਹਾਂ ਮਿਲਾ ਰਹੇ ਨੇ। ਤੇ ਰਵਿਦਾਸ ਆਪਣੀ ਬਾਣੀ ਚ ਕਬੀਰ ਦਾ ਜ਼ਿਕਰ ਕਰਦੇ ਨੇ, ਨਾਮਦੇਵ ਕਬੀਰ ਤਿਲੋਚਨ ਸਦਨਾ ਸੈਨ ਤਰੇ, ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਤੇ ਸਭੇ ਸਰੇ। ਇਹ ਦੋਹਾਂ ਦੇ ਸਮਕਾਲੀ ਹੋਣ ਦਾ ਸਭ ਤੋਂ ਵੱਡਾ ਸਬੂਤ ਮਿਲ ਗਿਆ। ਕਬੀਰ ਆਪਣੀ ਬਾਣੀ 'ਚ ਰਵਿਦਾਸ ਦਾ ਜ਼ਿਕਰ ਕਰਦਾ ਹੈ, ਰਵਿਦਾਸ ਆਪਣੀ ਬਾਣੀ 'ਚ ਕਬੀਰ ਦਾ ਜ਼ਿਕਰ ਕਰਦਾ ਹੈ।
ਫਿਰ ਰਵਿਦਾਸ ਇਹ ਦੱਸਦੇ ਨੇ, ਤੁਹਾਨੂੰ ਪਤਾ ਹੈ ਕਬੀਰ ਕੌਣ ਹੈ? ਇਹ ਕੌਣ ਹੈ? ਤਾਂ ਬੜੀ ਕੀਮਤੀਆਂ ਪੰਕਤੀਆਂ ਨੇ, ਮੈਂ ਤੁਹਾਡੇ ਸਾਹਮਣੇ ਰੱਖਾਂ। ਜਾ ਕੇ ਈਦ ਬਕਰੀਦ ਕੁੱਲ ਗਊ ਬਧ ਕਰੇ, ਮਾਨੀਏ ਸ਼ੇਖ ਸ਼ਹੀਦ ਪੀਰਾ। ਜਾ ਕੇ ਬਾਪ ਐਸੀ ਕਰੀ, ਪੂਤ ਐਸੀ ਸਰੀ, ਤੇਹੂੰ ਰੇ ਲੋਕ ਪ੍ਰਸਿੱਧ ਕਬੀਰਾ। ਜਿਨ੍ਹਾਂ ਨੇ ਕਦੀ ਲੜੀਵਾਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦਾ ਪਾਠ ਕੀਤਾ ਹੋਵੇਗਾ, ਉਹਨਾਂ ਦੇ ਸਾਹਮਣੇ ਪੰਕਤੀਆਂ ਆਈਆਂ ਹੋਣਗੀਆਂ। ਜਾ ਕੇ ਈਦ ਬਕਰੀਦ ਕੁੱਲ ਗਊ ਬਧ ਕਰੇ, ਜਿਹਦੇ ਘਰ ਦੇ ਵਿੱਚ ਬਕਰੀਦ ਮਨਾਈ ਜਾਂਦੀ ਸੀ ਔਰ ਉਸ ਦਿਨ ਗਊ ਜ਼ਬਾ ਕੀਤੀ ਜਾਂਦੀ ਸੀ। ਮਾਨੀਏ ਸ਼ੇਖ ਸ਼ਹੀਦ ਪੀਰਾ, ਮਜ਼ਾਰਾਂ ਤੇ ਚਦਰਾਂ ਚੜਾਈਆਂ ਜਾਂਦੀਆਂ ਸਨ, ਸ਼ੀਰਨੀਆਂ ਵੰਡੀਆਂ ਜਾਂਦੀਆਂ ਸਨ। ਜਾ ਕੇ ਬਾਪ ਐਸੀ ਕਰੀ, ਪਿਓ ਤੇ ਇਹੀ ਕੁਝ ਕਰਦਾ ਸੀ, ਕਬੀਰ ਦਾ ਪਿਤਾ ਤੇ ਇਹੀ ਕੁਝ ਕਰਦਾ ਸੀ। ਜਾ ਕੇ ਬਾਪ ਐਸੀ ਕਰੀ, ਪੂਤ ਐਸੀ ਸਰੀ, ਤੇਹੂੰ ਰੇ ਲੋਕ ਪ੍ਰਸਿੱਧ ਕਬੀਰਾ। ਲੇਕਿਨ ਪੁੱਤਰ ਨਹੀਂ ਕਰਦਾ। ਕਿਉਂ? ਪੁੱਤਰ ਦੇ ਐਲਾਨੀਆ ਇਹ ਬੋਲ ਨੇ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਹ ਰਾਮ ਕੇ ਪਿੰਡ ਪਰਾਨ। ਇਹ ਭਗਤ ਕਬੀਰ ਦੇ ਬੋਲ। ਮੈਂ ਹਿੰਦੂ ਨਹੀਂ ਹਾਂ, ਮੈਂ ਮੁਸਲਿਮ ਵੀ ਨਹੀਂ ਹਾਂ। ਪੰਡਤ ਮੂਲਾ ਜੋ ਲਿਖ ਦੀਆ, ਛਾਡ ਚਲੇ ਹਮ ਕਿਛੂ ਨ ਲੀਆ। ਮੇਰਾ ਧਾਰਮਿਕ ਰਹਿਬਰ ਪੰਡਤ ਨਹੀਂ ਹੈ ਔਰ ਮੇਰਾ ਧਾਰਮਿਕ ਰਹਿਬਰ ਮੌਲਵੀ ਵੀ ਨਹੀਂ ਹੈ। ਮੈਂ ਇਹਨਾਂ ਦੇ ਪਿੱਛੇ ਚੱਲਣ ਵਾਲਾ ਨਹੀਂ, ਕਿਉਂਕਿ ਮੈਂ ਹਿੰਦੂ ਨਹੀਂ, ਮੁਸਲਮਾਨ ਨਹੀਂ। ਪਰ ਅੱਲਾ ਜਪਣ ਦੇ ਵਿੱਚ ਮੈਨੂੰ ਕੋਈ ਇਤਰਾਜ਼ ਨਹੀਂ, ਰਾਮ ਰਾਮ ਕਹਿਣ ਦੇ ਵਿੱਚ ਮੈਨੂੰ ਕੋਈ ਹਰਜ ਨਹੀਂ। ਅੱਲਹ ਰਾਮ ਕੇ ਪਿੰਡ ਪਰਾਨ। ਇਹ ਸਰੀਰ, ਇਹ ਪ੍ਰਾਣ ਅੱਲਾ ਦੇ ਨੇ, ਰਾਮ ਦੇ ਨੇ, ਪਰ ਮੈਂ ਹਿੰਦੂ ਮੁਸਲਿਮ ਨਹੀਂ ਹਾਂ। ਤਾਰਕਿਕ ਲੋਕਾਂ ਨੇ ਇੱਕ ਦਿਨ ਕਹਿ ਦਿੱਤਾ, ਕਬੀਰ, ਤੂੰ ਕਦੇ ਨਮਾਜ਼ ਪੜ੍ਹਨ ਨਹੀਂ ਆਉਂਦਾ, ਖੁਦਾ ਦਾ ਨਾਂ ਲਿਆ ਕਰ, ਬੰਦਗੀ ਕਰਿਆ ਕਰ, ਤੈਨੂੰ ਕਦੀ ਮਸਜਿਦ ਵਿੱਚ ਨਹੀਂ ਦੇਖਿਆ। ਪਤਾ ਹੈ ਕਬੀਰ ਕੀ ਕਹਿੰਦੇ ਨੇ? ਦੇਹੀ ਮਸਜਿਦ ਮਨ ਮੌਲਾਣਾ, ਸਹਿਜ ਨਮਾਜ਼ ਗੁਜ਼ਾਰੇ। ਸਾਡੀ ਦੇਹੀ ਮਸਜਿਦ ਬਣ ਗਈ, ਸਾਡਾ ਮਨ ਮੌਲਵੀ ਬਣ ਗਿਆ। ਤੁਸੀਂ ਪੰਜ ਵਕਤ ਨਮਾਜ਼ ਪੜ੍ਹਦੇ ਹੋਵੋਗੇ, ਅਸੀਂ ਹਰ ਵਕਤ ਪੜ੍ਹਦੇ ਹਾਂ। ਸਾਡੀ ਕਾਇਆ ਮਸਜਿਦ ਬਣ ਗਈ। ਭਗਤ ਪੀਪਾ ਜੀ ਕਹਿੰਦੇ ਨੇ, ਕਾਇਓ ਦੇਵਲ ਕਾਇਓ ਦੇਵਲ, ਕਾਹੋ ਜੰਗਮ ਜਾਤੀ, ਕਾਹੋ ਧੂਪ ਦੀਪ ਨਹੀਂ ਬੇਦਾ, ਕਾਹੋ ਪੂਜੋ ਪਾਤੀ। ਮੇਰੀ ਕਾਇਆ ਦੇਵਲ ਬਣ ਗਈ ਹੈ, ਦੇਵਤਾ ਪ੍ਰਗਟ ਹੋ ਗਿਆ।
ਕਾਇਆ ਹਰੀ ਮੰਦਰ ਬਣ ਗਈ ਹੈ। ਮੰਦਰ ਦੇ ਵਿੱਚ ਇਸ ਵਾਸਤੇ ਜਾਣਾ ਹੈ, ਕਿਸੇ ਦਿਨ ਜ਼ਿੰਦਗੀ ਹਰੀ ਮੰਦਰ ਬਣ ਜਾਏ। ਹਰੀ ਮੰਦਰ ਇਹੋ ਸਰੀਰ ਹੈ, ਤਿਸ ਵਿੱਚ ਸੱਚੇ ਕਾ ਵਾਸ। ਮਸਜਿਦ ਦੇ ਵਿੱਚ ਇਸ ਵਾਸਤੇ ਜਾਣਾ ਹੈ, ਕਿਸੇ ਦਿਨ ਜ਼ਿੰਦਗੀ ਖਾਨਾ ਖੁਦਾ ਬਣ ਜਾਏ। ਗੁਰਦੁਆਰੇ ਇਸ ਵਾਸਤੇ ਜਾਣਾ ਹੈ ਕਿ ਕਿਸੇ ਦਿਨ ਜੀਵਨ ਗੁਰੂ ਦਾ ਰੂਪ ਹੋ ਜਾਏ ਤੇ ਗੁਰੂ ਮਾਣ ਨਾਲ ਕਹਿ ਦੇ, ਮੇਰਾ ਆਪਣਾ ਹੀ ਰੂਪ ਹੈ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਮੰਦਰ ਮਸਜਿਦ ਕਿਸ ਵਾਸਤੇ ਜਾਂਦੇ ਆ? ਪਰਮਾਤਮਾ ਯਾਦ ਆਵੇ। ਔਰ ਯਕੀਨ ਜਾਣੋ, ਜਿਹਦੀ ਜ਼ਿੰਦਗੀ ਹਰੀ ਮੰਦਰ ਹੋ ਜਾਏ, ਉਹਨੂੰ ਵੇਖ ਕੇ ਵੀ ਰੱਬ ਯਾਦ ਆਉਂਦਾ ਹੈ। ਇਸ ਵਾਸਤੇ ਅਸੀਂ ਅਰਦਾਸ ਦੇ ਚ ਸ਼ਬਦ ਐਡ ਕੀਤੇ ਹੋਏ ਨੇ, ਸੇਈ ਸੰਤ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆਂ ਤੇਰਾ ਨਾਮ ਚੇਤੇ ਆਵੇ। ਜਿਨ੍ਹਾਂ ਦੀ ਜ਼ਿੰਦਗੀ ਹਰੀ ਮੰਦਰ ਹੋ ਗਈ, ਜਿਨ੍ਹਾਂ ਦਾ ਜੀਵਨ ਗੁਰੂ ਵਰਗਾ ਹੋ ਗਿਆ ਔਰ ਗੁਰੂ ਮਾਣ ਨਾਲ ਕਹੇ ਮੇਰਾ ਹੈ, ਮੇਰਾ ਆਪਣਾ ਹੀ ਰੂਪ। ਗੁਰਦੁਆਰੇ ਗਿਆ ਹੋਇਆ ਉਸ ਦਿਨ ਸਫਲ ਸਮਝ ਲਓ, ਜਿਸ ਦਿਨ ਮਨੁੱਖ ਗੁਰੂ ਦਾ ਰੂਪ ਹੋ ਜਾਂਦਾ ਹੈ। ਉਸ ਤੋਂ ਪਹਿਲੇ ਨਹੀਂ, ਉਸ ਤੋਂ ਪਹਿਲੇ ਰਸਤੇ 'ਚ ਹੈ, ਅਜੇ ਪਹੁੰਚਿਆ ਕੋਈ ਨਹੀਂ। ਮੰਦਰ ਗਿਆ ਹੋਇਆ ਉਸੇ ਦਾ ਹੀ ਸਫਲ, ਜਿਹਦੀ ਜ਼ਿੰਦਗੀ ਹਰੀ ਮੰਦਰ ਬਣ ਜਾਏ। ਨਮਾਜ਼ ਪੜ੍ਹੀ ਹੋਈ ਉਸੇ ਦੀ ਸਫਲ, ਜਿਹਦੀ ਜ਼ਿੰਦਗੀ ਖਾਨਾ ਖੁਦਾ ਬਣ ਜਾਏ। ਭਗਤ ਕਬੀਰ ਇਸ ਤਰ੍ਹਾਂ ਕਹਿੰਦੇ ਨੇ, ਦੇਹੀ ਮਸਜਿਦ, ਮੇਰੀ ਦੇਹੀ ਮਸਜਿਦ ਬਣ ਗਈ ਹੈ। ਤਾਂ ਮੁਖਤਸਰ ਮੈਂ ਅਰਜ਼ ਕਰਾਂ, ਜਿਸ ਦਿਨ ਨੌ ਨਿਧ ਨਾਮ ਪ੍ਰਗਟ ਹੋ ਜਾਂਦਾ ਹੈ, ਕਾਇਆ ਹਰੀ ਮੰਦਰ ਬਣ ਜਾਂਦੀ ਹੈ। ਭਗਤ ਪੀਪਾ ਜੀ ਇਹੀ ਕਹਿ ਰਹੇ ਨੇ, ਕਾਇਆ ਬਹੁਖੰਡ ਖੋਜਤੇ ਨੌ ਨਿਧ ਪਾਈ, ਨਾ ਕਛ ਆਇਬੋ ਨਾ ਕਛ ਜਾਇਬੋ RAM ਕੀ ਦੁਹਾਈ। ਕਾਇਆ ਦੀ ਖੋਜ ਕਰਦਿਆਂ ਕਰਦਿਆਂ ਨੌ ਨਿਧ ਵਸਤੂ ਸਾਨੂੰ ਪ੍ਰਾਪਤ ਹੋ ਗਈ। ਤੇ ਨੌ ਨਿਧੀਆਂ ਕੀ ਨੇ? ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਬਿਸਰਾਮ। ਤਾਂ ਹੁਣ ਮੈਂ ਮੂਲ ਨੁਕਤਾ ਤੁਹਾਡੇ ਸਾਹਮਣੇ ਰੱਖਾਂ। ਖੋਜੀ ਬਿਰਤੀਆਂ ਤੇ ਮਨੁੱਖ ਕੋਲ ਜਨਮ ਤੋਂ ਹੀ ਨੇ। ਇਹਦੀ ਅੱਖ ਖੁੱਲਦੀ ਹੈ ਤੇ ਕੁਝ ਲੱਭਦਾ ਹੈ, ਕੁਝ ਤਲਾਸ਼ ਕਰ ਰਿਹਾ ਹੈ। ਜੀਵਨ ਭਰ ਤਲਾਸ਼ ਕਰਦਾ ਹੈ ਮਨੁੱਖ। ਖੋਜ ਖੋਜ ਕੇ ਜੋ ਲੱਭਿਆ ਹੈ, ਉਸ ਨਾਲ ਤ੍ਰਿਪਤੀ ਨਹੀਂ ਹੋਈ, ਤੇ ਤ੍ਰਿਪਤੀ ਕਿਵੇਂ ਹੋਣੀ ਹੈ, ਇਸ ਦਾ ਪਤਾ ਵੀ ਕੋਈ ਨਹੀਂ। ਤ੍ਰਿਪਤੀ ਨੂੰ ਰਜੇਵਾਂ ਕਹਿੰਦੇ ਨੇ, ਜੋ ਰੱਜ ਜਾਏ ਰਾਜਾ, ਹਰ ਮਨੁੱਖ ਰਾਜਾ ਹੋਣਾ ਚਾਹੁੰਦਾ ਹੈ। ਜੋ ਭੁੱਖਾ, ਉਹਨੂੰ ਭਿਖਾਰੀ ਕਹਿੰਦੇ ਨੇ, ਜੋ ਰੱਜ ਗਿਆ ਹੈ, ਰਾਜਾ। ਰਾਜੇ ਦੇ ਅਰਥ ਇੰਨੇ ਨੇ। ਰਾਜੇ ਦੇ ਅਰਥ ਹੁਕਮਰਾਨ ਨਹੀਂ ਹੈ। ਪ੍ਰਭ ਜੀ ਤੇਰੀ ਦਾਤੀ ਰਾਜਾ, ਹੇ ਪ੍ਰਭੂ ਤੇਰੀ ਦਾਤ ਨਾਲ ਮੈਂ ਰੱਜ ਸਕਦਾ। ਜੋ ਰੱਜ ਗਿਆ ਹੈ, ਤ੍ਰਿਪਤ ਹੋ ਗਿਆ ਹੈ, ਰਾਜਾ। ਔਰ ਜਿਸ ਦੇ ਅੰਦਰ ਮੰਗ ਚੱਲੀ ਰਹੀ ਹੈ, ਚੱਲੀ ਰਹੀ ਹੈ, ਭਿਖਾਰੀ ਹੈ, ਮੰਗਤਾ ਹੈ।
ਇੱਕ ਗਾਥਾ ਹੈ, ਇੱਕ ਸੂਫੀ ਸੰਤ, ਉਹਨੂੰ ਕਿਧਰੇ ਪਿੰਡ ਦੇ ਵਸਨੀਕਾਂ ਨੇ ਕਿਹਾ, ਤੂੰ ਅਕਬਰ ਕੋਲ ਜਾ, ਸਾਡੇ ਪਿੰਡ ਦੇ ਵਿੱਚ ਮਦਰਸਾ ਨਹੀਂ ਹੈ, ਸਕੂਲ ਨਹੀਂ ਹੈ, ਤੇ ਤੇਰਾ ਮਾਣ ਸਨਮਾਨ ਬੜਾ ਹੈ, ਤੇਰੇ ਕਹਿਣ ਨਾਲ ਅਕਬਰ ਨੇ ਸਾਡੇ ਪਿੰਡ ਦੇ ਵਿੱਚ ਮਦਰਸਾ ਬਣਾ ਦੇਣਾ ਹੈ, ਬੱਚਿਆਂ ਦੀ ਪੜ੍ਹਾਈ ਦਾ ਸਾਧਨ ਹੋ ਜਾਣਾ ਹੈ, ਤੂੰ ਜਾ। ਇਹ ਫਕੀਰ ਸੁੱਤੇ ਸੀ, ਸਵੇਰੇ ਪਹੁੰਚ ਗਿਆ ਔਰ ਉਦੋਂ ਅਕਬਰ ਦੁਆ ਦੇ ਸੀ ਔਰ ਕਹਿ ਰਿਹਾ ਸੀ, ਹੇ ਖੁਦਾਵੰਦ ਤਾਲਾ, ਤੂੰ ਮੇਰਾ ਰਾਜ ਪਾਟ ਹੋਰ ਵਧਾ, ਮੇਰੇ ਖਜ਼ਾਨੇ ਹੋਰ ਭਰ, ਮੈਨੂੰ ਤਾਕਤ ਹੋਰ ਦੇ, ਮੈਂ ਵਿਸ਼ਵ ਜੇਤੂ ਬਣਾਂ। ਇਸ ਤਰ੍ਹਾਂ ਉਹ ਮੰਗ ਰਿਹਾ ਸੀ। ਫਕੀਰ ਕਹਿੰਦਾ ਹੈ, ਮੈਂ ਤੇ ਰਾਜੇ ਕੋਲ ਆਇਆ ਸੀ ਤੇ ਭੁਲੇਖੇ ਨਾਲ ਮੰਗਤੇ ਕੋਲ ਆ ਗਿਆ, ਇਹ ਤੇ ਆਪ ਪਿਆ ਮੰਗਦਾ ਹੈ, ਇਹ ਤੇ ਆਪ ਮੰਗ ਰਿਹਾ ਹੈ। ਜਿਉਂ ਵਾਪਸ ਹੋਇਆ, ਅਕਬਰ ਨੂੰ ਵੀ ਮਹਿਸੂਸ ਹੋਇਆ ਕੋਈ ਆਇਆ ਹੈ ਪਿੱਛੇ ਔਰ ਮੁੜ ਰਿਹਾ ਹੈ। ਦੇਖਿਆ ਪਿੱਛੇ ਮਹਾਨ ਸੂਫੀ ਸੰਤ ਹਜ਼ਰਤ ਨਿਜ਼ਾਮੁਦੀਨ ਦਾ ਚੇਲਾ। ਰੋਕਿਆ, ਫਕੀਰ ਸਾਈਂ, ਆਏ ਹੋ, ਦੱਸੋ ਕੋਈ ਕੰਮ, ਕੀ ਚਾਹੀਦਾ ਹੈ? ਕਹਿੰਦੇ, ਕੁਛ ਨਹੀਂ ਚਾਹੀਦਾ, ਹੁਣ ਜਿਸ ਤੋਂ ਤੂੰ ਮੰਗ ਰਿਹਾ ਸੀ ਨਾ, ਉਸੇ ਤੋਂ ਮੰਗਾਂਗਾ, ਜਾ ਤੂੰ ਆਪਣਾ ਕੰਮ ਕਰ। ਜਿਸ ਦੇ ਅੰਦਰ ਮੰਗ ਜਾਰੀ ਹੈ, ਮੰਗਤਾ ਹੈ, ਜੋ ਰੱਜ ਗਿਆ ਹੈ, ਰਾਜਾ ਹੈ। ਇਸ ਵਾਸਤੇ ਗੁਰਬਾਣੀ ਕਹਿੰਦੀ ਹੈ, ਮਨੁੱਖ ਰਜੇਵਾਂ ਲੱਭ ਰਿਹਾ, ਹੋਰ ਕੁਛ ਵੀ ਨਹੀਂ ਲੱਭ ਰਿਹਾ, ਤ੍ਰਿਪਤੀ ਲੱਭ ਰਿਹਾ, ਖੋਜ ਰਿਹਾ। ਸਭ ਤੋਂ ਪਹਿਲੇ ਮਨੁੱਖ ਨੇ ਖੋਜ ਦਾ ਕੰਮ ਜ਼ਮੀਨ ਤੋਂ ਸ਼ੁਰੂ ਕੀਤਾ। ਜ਼ਮੀਨ ਨੇ ਅੰਨ ਦਿੱਤਾ ਹੈ, ਧਨ ਦਿੱਤਾ ਹੈ, ਤਰ੍ਹਾਂ ਤਰ੍ਹਾਂ ਦੀ ਮਾਦਨੀਆਤ ਝੋਲੀ ਦੇ ਵਿੱਚ ਪਾਈ ਹੈ। ਜ਼ਮੀਨ ਅਜੇ ਵੀ ਬਹੁਤ ਕੁਛ ਦੇ ਰਹੀ ਹੈ, ਲੇਕਿਨ ਮਨੁੱਖ ਰਜਿਆ ਨਹੀਂ ਹੈ, ਨਹੀਂ ਤ੍ਰਿਪਤ ਹੋਇਆ। ਫਿਰ ਮਨੁੱਖ ਇਹਨੇ ਪਹਾੜਾਂ ਦੇ ਸੀਨੇ ਚੀਰੇ, ਪਹਾੜਾਂ ਦੇ ਚੋਂ ਸੋਨਾ ਮਿਲਿਆ, ਚਾਂਦੀ ਮਿਲੀ, ਹੀਰੇ ਮਿਲੇ, ਜਵਾਹਰਾਤ ਮਿਲੇ, ਮੂੰਗੇ ਮਿਲੇ, ਨੀਲਮ ਮਿਲੇ, ਪੰਨੇ ਮਿਲੇ, ਲੋਹਾ ਮਿਲਿਆ, ਤਾਂਬਾ ਮਿਲਿਆ, ਬੜਾ ਕੁਝ ਪਹਾੜਾਂ ਨੇ ਮਨੁੱਖ ਦੀ ਝੋਲੀ 'ਚ ਪਾਇਆ ਹੈ ਔਰ ਦੇ ਰਹੇ ਨੇ। ਲੇਕਿਨ ਮਨੁੱਖ ਰਜਿਆ ਨਹੀਂ ਹੈ। ਪਹਾੜ ਵੀ ਨਹੀਂ ਰਜਾ ਸਕੇ, ਜ਼ਮੀਨ ਵੀ ਨਹੀਂ ਰਜਾ ਸਕੀ। ਫਿਰ ਮਨੁੱਖ ਨੇ ਸਾਗਰਾਂ ਦੇ ਪਾਣੀ ਨੂੰ ਛਾਣਿਆ, ਸਮੁੰਦਰ ਨੂੰ ਛਾਣਿਆ। ਤਰ੍ਹਾਂ ਤਰ੍ਹਾਂ ਦੀ ਸੌਗਾਤ, ਮਾਦਨੀਆਤ ਸਾਗਰ ਨੇ ਵੀ ਮਨੁੱਖ ਦੀ ਝੋਲੀ 'ਚ ਪਾਈ ਹੈ। ਬਹੁਤ ਕੁਝ ਪਾਈ ਹੈ ਔਰ ਬਹੁਤ ਕੁਝ ਸਾਗਰ ਵੀ ਦੇ ਰਿਹਾ ਹੈ, ਲੇਕਿਨ ਮਨੁੱਖ ਨਹੀਂ ਰੱਜਿਆ। ਇੰਨਾ ਵੱਡਾ ਸਾਗਰ, ਤਿੰਨ ਹਿੱਸੇ ਸਮੁੰਦਰ ਹੈ, ਇੱਕ ਹਿੱਸਾ ਜ਼ਮੀਨ ਹੈ। ਨਾ ਇਹ ਸਮੁੰਦਰ ਮਨੁੱਖ ਨੂੰ ਰਜਾ ਸਕਿਆ, ਨਾ ਇਹ ਧਰਤੀ, ਨਾ ਇਹ ਪਹਾੜ। ਫਿਰ ਮਨੁੱਖ ਦੀਆਂ ਨਜ਼ਰਾਂ ਜਿਹੜੀਆਂ ਨੇ ਆਸਮਾਨ ਤੇ ਗਈਆਂ। ਸਭ ਤੋਂ ਨੇੜੇ ਗ੍ਰਹਿ ਸੀ ਚੰਦਰਮਾ। ਤਾਂ ਫਿਰ ਇਹ ਸੋਚਿਆ ਸ਼ਾਇਦ ਉੱਥੋਂ ਕੁਝ ਲੱਭੇ ਔਰ ਅਸੀਂ ਮਾਲਾਮਾਲ ਹੋ ਜਾਈਏ। ਉਸ ਵਕਤ ਦੀਆਂ ਦੋ ਹਕੂਮਤਾਂ, ਰਸ਼ੀਆ ਤੇ ਅਮਰੀਕਾ, ਸੈਂਕੜੇ ਸਾਇੰਟਿਸਟ ਦਿਨ ਰਾਤ ਦਿਮਾਗ ਖਪਾਉਂਦੇ ਰਹੇ, ਹਜ਼ਾਰਾਂ ਟੈਕਨੀਸ਼ੀਅਨ ਜੁੜੇ ਰਹੇ, ਅਰਬਾਂ ਖਰਬਾਂ ਡਾਲਰ ਖਰਚ ਹੋਏ ਦੋ ਮੁਲਕਾਂ ਦੇ। ਚੋਟੀ ਦੇ ਸਿਆਣੇ ਸਾਇੰਟਿਸਟ ਦਿਨ ਰਾਤ ਮਗਜ਼ ਖਪਾਈ ਕਰਦੇ ਰਹੇ। ਕਿਤਨੇ ਇੰਜੀਨੀਅਰ, ਕਿਤਨੇ ਟੈਕਨੀਸ਼ੀਅਨ, ਕਿਤਨੀ ਲੇਬਰ ਦਿਨ ਰਾਤ ਲੱਗੀ ਰਹੀ। ਅਰਬਾਂ ਖਰਬਾਂ ਡਾਲਰ ਦੋ ਮੁਲਕਾਂ ਦੇ ਖਰਚ ਹੋਏ, ਤਾਂ ਕਿਧਰੇ ਮਨੁੱਖ ਇੱਕ ਦਿਨ ਚੰਦਰਮਾ ਤੇ ਪਹੁੰਚਣ ਦੇ ਸਫਲ ਹੋਇਆ। ਜਿਸ ਦਿਨ ਮਨੁੱਖ ਦੇ ਪੈਰ ਚੰਨ ਤੇ ਟਿਕੇ ਸਨ, ਸਾਰੀ ਦੁਨੀਆ ਦੇ ਵਿੱਚ ਹੁਲਾਸ ਦੀ ਲਹਿਰ ਦੌੜ ਗਈ ਸੀ। ਦੁਨੀਆ ਬਹੁਤ ਖੁਸ਼, ਮਨੁੱਖ ਚੰਨ ਤੇ ਪਹੁੰਚ ਗਿਆ, ਚੰਦਰਮਾ ਤੇ ਪਹੁੰਚ ਗਿਆ। ਉਹਨਾਂ ਦਿਨਾਂ ਵਿੱਚ ਇੱਕ ਮਹਾਨ ਉਰਦੂ ਦਾ ਮਾਇਆ ਨਾਜ਼ ਸ਼ਾਇਰ ਜ਼ਿੰਦਾ ਸੀ, ਜਿਗਰ ਮੁਰਾਦਾਬਾਦੀ, ਹੁਣ ਤੇ ਨਹੀਂ ਹੈ। ਉਹਦੀ ਜ਼ਬਾਨ ਚੋਂ ਇੱਕ ਬੋਲ ਨਿਕਲਿਆ, "आसमानों की तमन्ना करने वाले, ज़मीं भी हाथ से जाती रहेगी।" ਤੂੰ ਚੰਦਰਮਾ ਤੇ ਰਹਿਣ ਦੀ ਕੋਸ਼ਿਸ਼ ਕਰ ਰਿਹਾ ਹੈ, ਤੈਨੂੰ ਤੇ ਜ਼ਮੀਨ ਦੇ ਉੱਤੇ ਵੀ ਰਹਿਣ ਦੀ ਜਾਚ ਨਹੀਂ ਆਈ। ਜਿਹੋ ਜਿਹਿਆਂ ਦਾ ਨਰਕ ਤੂੰ ਜ਼ਮੀਨ ਤੇ ਬਣਾਇਆ ਹੈ, ਉਹੋ ਜਿਹਿਆਂ ਦਾ ਨਰਕ ਤੂੰ ਆਸਮਾਨ ਤੇ ਬਣਾਏਗਾ, ਹੋਰ ਕੀ ਕਰੇਗਾ? ਉੱਥੇ ਵੀ ਵਿਤਕਰੇ ਲੈ ਜਾਏਗਾ, ਉੱਥੇ ਵੀ ਖੂਨ ਖਰਾਬੇ ਲੈ ਜਾਏਗਾ, ਉੱਥੇ ਵੀ ਤੂੰ ਆਪਣਾ ਹੰਕਾਰ ਲੈ ਜਾਏਗਾ, ਉੱਥੇ ਵੀ ਤੂੰ ਜ਼ਾਤ ਪਾਤ ਦੇ ਝਗੜੇ ਲੈ ਜਾਏਗਾ, ਉੱਥੇ ਵੀ ਫੋਕਾ ਹੰਕਾਰ ਲੈ ਜਾਏਗਾ। ਚੰਦਰਮਾ ਦੀ ਧਰਤੀ ਨੂੰ ਵੀ ਖੂਨ ਨਾਲ ਰੰਗੇਗਾ, ਹੋਰ ਕੀ ਕਰੇਗਾ? आसमानों की तमन्ना करने वाले, ज़मीं भी हाथ से जाती रहेगी। ਭਾਵੇਂ ਅਰਬਾਂ ਖਰਬਾਂ ਡਾਲਰ ਖਰਚ ਹੋਏ, ਭਾਵੇਂ ਕਈ ਸਾਲ ਮਿਹਨਤ ਹੋਈ, ਤੇ ਸਿਆਣਿਆਂ ਸਾਣਿਆਂ ਨੇ ਸਿਰ ਖਪਾਇਆ, ਪਰ ਲਿਆਏ ਉੱਥੋਂ ਕੀ? ਮੁੱਠੀ ਭਰ ਰੇਤ ਹੀ ਲਿਆਏ, ਹੋਰ ਕੁਛ ਨਹੀਂ। ਉਹ ਮੈਂ ਰੇਤ ਦੇਖੀ ਹੈ, ਹਿਊਸਟਨ ਦੇ ਵਿੱਚ ਪਈ ਸੀ, ਸਾਇੰਸ ਮਿਊਜ਼ੀਅਮ ਦੇ ਵਿੱਚ। ਮੈਂ ਤੇ ਦੇਖ ਕੇ ਦੰਗ ਰਹਿ ਗਿਆ। ਮੈਂ ਕਿਹਾ ਹੱਦ ਹੋ ਗਈ, ਇਸੇ ਤੇ ਅਰਬਾਂ ਖਰਬਾਂ ਡਾਲਰ ਖਰਚ ਕੀਤੇ, ਇਹ ਮੁੱਠੀ ਭਰ ਰੇਤ ਲਿਆਂਦੀ। ਇਹ ਭਾਰਤ ਦੇ ਵਿੱਚ ਵੀ ਉਹ ਰੇਤ ਦਿਖਾਉਣ ਵਾਸਤੇ ਲਿਆਏ ਸਨ, ਪ੍ਰਗਤੀ ਮੈਦਾਨ ਦੇ ਵਿੱਚ ਇੱਕ ਮਹੀਨਾ ਪਈ ਰਹੀ ਸੀ, ਲੋਕੀ ਲਾਈਨ ਲਾ ਕੇ ਵੇਖਦੇ ਸਨ, ਬੜੀ ਲੰਬੀ ਲਾਈਨ, ਚੰਦਰਮਾ ਦੀ ਮਿੱਟੀ। ਮੈਂ ਕਿਹਾ ਹੱਦ ਹੋ ਗਈ, ਇੰਨਾ ਖਰਚ, ਇਤਨੀ ਮਿਹਨਤ, ਲਿਆਂਦੀ ਮੁੱਠੀ ਭਰ ਰੇਤ ਮਿੱਟੀ। ਹੁਣ ਮਨੁੱਖ ਦੀਆਂ ਨਿਗਾਹਾਂ ਮੰਗਲ ਤੇ ਨੇ, ਸ਼ਨੀ ਤੇ ਅੱਗੇ ਨੇ। ਚੰਦਰਮਾ ਤੋਂ ਤਾਂ ਕੁਛ ਨਹੀਂ ਮਿਲਿਆ, ਸ਼ਾਇਦ ਅੱਗੋਂ ਕੁਛ ਮਿਲੇ। ਤਾਂ ਹੁਣ ਹੋਰ ਅੱਗੇ ਜਾਣ ਦੀ ਕੋਸ਼ਿਸ਼ ਪਏ ਕਰਦੇ ਨੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਕਹਿੰਦੀ, ਕਿਧਰੇ ਵੀ ਚਲਾ ਜਾ, ਤੇਰੀ ਲੋੜਾਂ ਦੀ ਪੂਰਤੀ ਹੋ ਜਾਏਗੀ, ਸੁੱਖ ਨਹੀਂ ਮਿਲੇਗਾ, ਨਹੀਂ ਮਿਲੇਗਾ। ਨਾ ਜ਼ਮੀਨ ਤੇ ਮਿਲੇਗਾ, ਨਾ ਆਸਮਾਨ ਤੇ ਮਿਲੇਗਾ, ਨਾ ਚੰਦਰਮਾ ਤੇ ਮਿਲੇਗਾ, ਨਾ ਮੰਗਲ ਤੇ ਮਿਲੇਗਾ। ਦੇਸ਼ ਬਦਲ ਲੈ, ਘਰ ਬਦਲ ਲੈ, ਮੁਲਕ ਬਦਲ ਲੈ, ਮਜ਼ਹਬ ਬਦਲ ਲੈ, ਜ਼ਾਤ ਪਾਤ ਤੂੰ ਬਦਲ ਲੈ, ਸ਼ਹਿਰ ਬਦਲ ਲੈ, ਸੁੱਖ ਨਹੀਂ ਮਿਲੇਗਾ। ਸਿਰਫ ਲੋੜਾਂ ਦੀ ਪੂਰਤੀ ਹੋਵੇਗੀ। ਫਿਰ ਕਿਵੇਂ ਮਿਲੇਗਾ, ਕਿੱਥੋਂ ਮਿਲੇਗਾ? ਤੋ ਸਾਹਿਬ ਕਹਿੰਦੇ ਨੇ, ਇੱਕ ਹੈ ਜਗ੍ਹਾ ਐਸੀ, ਅਗਰ ਤੂੰ ਖੋਜੇਂ ਮਿਲੇਗਾ, ਖੋਜ ਕਰਦਿਆਂ, ਉਂਝ ਨਹੀਂ, ਲੇਕਿਨ ਮਿਲੇਗਾ। ਉਹ ਕਿੱਥੇ ਹੈ ਜਿੱਥੋਂ ਮੈਂ ਖੋਜ ਕਰਾਂ ਤੇ ਰੱਜ ਜਾਵਾਂ? ਸਾਹਿਬ ਕਹਿੰਦੇ ਨੇ, ਇਸ ਮਨ ਕੋ ਕੋਈ ਖੋਜੋ ਭਾਈ, ਮਨ ਖੋਜਤ ਨਾਮ ਨੌ ਨਿਧ ਪਾਈ। ਅਗਰ 10,000 ਕਿਧਰੇ ਸਤਸੰਗੀ ਬੈਠੇ ਹੋਣ ਕਿਸੇ ਵੀ ਧਾਰਮਿਕ ਮੰਦਰ ਦੇ ਵਿੱਚ, ਕੋਈ ਇੱਕ ਅੱਧ ਹੁੰਦਾ ਹੈ ਮਨ ਦੀ ਖੋਜ ਕਰਨ ਵਾਲਾ, ਬਾਕੀ ਨਹੀਂ, ਬਾਕੀ ਨਹੀਂ, ਕੋਈ ਇੱਕ ਅੱਧ। ਇਹ ਗਿਣਤੀ ਹੈ, ਨਿਰਾਸ਼ਾਜਨਕ ਹੈ। ਇਸ ਵਾਸਤੇ ਹਜ਼ਾਰਾਂ ਸਾਲ ਪਹਿਲੇ ਵੀ ਕੋਈ ਕਰੋੜਾਂ 'ਚ ਇੱਕ ਅੱਧ ਭਗਤ ਹੁੰਦਾ ਸੀ ਰੱਬ ਨਾਲ ਜੁੜਿਆ ਹੋਇਆ, ਅੱਜ ਵੀ ਉਤਨੇ ਨੇ। ਮੈਂ ਇਹ ਨਹੀਂ ਕਹਿੰਦਾ ਧਰਤੀ ਖਾਲੀ ਹੈ, ਅੱਜ ਵੀ ਹਨ। ਪਰ 6 ਅਰਬ ਦੇ ਕਰੀਬ ਜ਼ਮੀਨ ਤੇ ਮਨੁੱਖ ਪਏ ਵਸਦੇ ਨੇ, 600 ਮਨੁੱਖਾਂ ਤੋਂ ਜ਼ਿਆਦਾ ਨਹੀਂ ਹੋਣਗੇ, ਬਸ ਇਤਨੇ। ਇਹ ਤੇ ਕੁਝ ਵੀ ਨਾ ਹੋਈ, ਇਹ ਤੇ ਔਸਤ ਕੁਝ ਵੀ ਨਹੀਂ ਹੈ। ਯਕੀਨ ਨਹੀਂ ਬੱਝਦਾ ਕਿ ਮਨ ਦੇ ਚੋਂ ਸੁੱਖ ਮਿਲੇਗਾ, ਆਨੰਦ ਮਿਲੇਗਾ, ਮਹਾਰਸ ਮਿਲੇਗਾ, ਖੇੜਾ ਤੇ ਖੁਸ਼ੀ ਮਿਲੇਗੀ। ਭਗਤਾਂ ਸੰਤਾਂ ਨੇ ਤੇ ਐਸਾ ਕਿਹਾ ਸਾਨੂੰ, ਅਵਤਾਰ ਤੇ ਇਹੀ ਕਹਿੰਦੇ ਰਹੇ ਨੇ, ਲੋੜਾਂ ਦੀ ਪੂਰਤੀ ਬਾਹਰੋਂ ਕਰ, ਆਤਮਿਕ ਆਨੰਦ ਤੂੰ ਅੰਦਰੋਂ ਲੈ, ਖੁਸ਼ੀਆਂ ਤੂੰ ਅੰਦਰੋਂ ਲੈ, ਖੇੜਾ ਤੂੰ ਅੰਦਰੋਂ ਲੈ। ਇਸ ਮਨ ਕੋ ਕੋਈ ਖੋਜੋ ਭਾਈ, ਮਨ ਖੋਜਤ ਨਾਮ ਨੌ ਨਿਧ ਪਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਾਖੀ ਵਿੱਚ ਅਸੀਂ ਸਰਵਣ ਕੀਤਾ ਹੈ ਕਿ ਸੰਤ ਮਸਕੀਨ ਸਿੰਘ ਜੀ ਨੇ ਦੱਸਿਆ ਹੈ ਕਿ ਸਾਨੂੰ ਮੰਗਣਾ ਸਿਰਫ ਪਰਮਾਤਮਾ ਤੋਂ ਹੀ ਚਾਹੀਦਾ ਹੈ, ਨਾ ਕਿ ਕਿਸੇ ਦੁਨਿਆਵੀ ਬੰਦੇ ਤੋਂ, ਕਿਉਂਕਿ ਬੰਦਾ ਵੀ ਤਾਂ ਅੱਗੋਂ ਰੱਬ ਤੋਂ ਮੰਗ ਕੇ ਹੀ ਸਾਨੂੰ ਦਿੰਦਾ ਹੈ। ਤੇ ਸਾਡੀ ਅਸਲੀ ਲੋੜ ਕੀ ਹੈ, ਇਹ ਸਾਨੂੰ ਸਭ ਇਸ ਸਾਖੀ ਰਾਹੀਂ ਪਤਾ ਲੱਗ ਗਿਆ ਹੈ। ਉਮੀਦ ਕਰਦੇ ਹਾਂ ਕਿ ਮੇਰੀ ਇੰਨੀ ਕੁ ਸੇਵਾ ਤੁਸੀਂ ਪ੍ਰਵਾਨ ਕਰੋਗੇ, ਜੋ ਇਸ ਸਾਖੀ ਰਾਹੀਂ ਮੈਂ ਤੁਹਾਡੇ ਅੱਗੇ ਪੇਸ਼ ਕੀਤੀ ਹੈ। ਸੰਤ ਮਸਕੀਨ ਸਿੰਘ ਜੀ ਨੇ ਸਾਨੂੰ ਇਹ ਸਾਖੀ ਰਾਹੀਂ ਚੰਗੀ ਤਰ੍ਹਾਂ ਰਾਹ ਦੱਸ ਦਿੱਤਾ ਹੈ ਕਿ ਪਰਮਾਤਮਾ ਦੀ ਲੋੜ, ਪਰਮਾਤਮਾ ਦਾ ਅਸਲੀ ਨਾਮ ਜਪ ਕਿੱਦਾਂ ਕਰਨਾ ਹੈ। ਜੇ ਕੁਝ ਭੁੱਲ ਚੁੱਕ ਹੋ ਗਈ ਹੋਵੇ ਤਾਂ ਇਸ ਨਿਮਾਣੀ ਜਿਹੀ ਨੂੰ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।